ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Nazaqat by harleen ਦੇ ਉੱਪਰ। ਤੁਸੀਂ ਸਾਰੇ ਬਹੁਤ ਸੋਹਣਾ ਰਿਸਪੌਂਸ ਦੇ ਰਹੇ ਹੋ ਆਪਣੀਆਂ ਵੀਡੀਓਜ਼ ਦਾ, ਉਸੇ ਤਰ੍ਹਾਂ ਦਿੰਦੇ ਰਹੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਹੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮੇਰੇ ਕੋਲੇ ਮੋਸਟ ਕਾਮਨ ਕੁਐਸਚਨ ਆ ਰਿਹਾ ਜੀ, ਇੰਸਟਾਗ੍ਰਾਮ ਤੇ ਵੀ ਆਉਂਦਾ ਗਾ। ਮੈਂਨੇ ਪਹਿਲਾਂ ਵੀ ਇਸ ਚੀਜ਼ ਦੀ ਅਪਡੇਟ ਦਿੱਤੀ ਸੀਗੀ, ਬਟ ਮੈਂਨੇ ਇੱਕ ਮੀਨਜ਼ ਅਲੱਗ ਤੋਂ ਰੀਲ ਬਣਾ ਕੇ ਨਹੀਂ ਪਾਈ ਹੈਗੀ ਇਸ ਸਟੈਂਡ ਦੀ ਜਿਹਦੇ ਉੱਪਰ ਆਪਾਂ ਵਰਕ ਕਰਦੇ ਹਾਂ ਜੀ। ਠੀਕ ਹੈ ਜੀ, ਇਹ ਅੱਜ ਤੁਹਾਨੂੰ ਆਪਾਂ ਫੁੱਲੀ ਡਿਟੇਲ ਦੇ ਵਿੱਚ ਦੱਸਾਂਗੇ ਵੀ ਇਹ ਕਿੰਨੇ ਇੰਚ ਦਾ ਬਣਿਆ ਹੋਇਆ ਹੈਗਾ, ਇਹਦੀ ਲੰਬਾਈ ਕਿੰਨੀ ਹੈ, ਚੌੜਾਈ ਕਿੰਨੀ ਹੈ ਤੇ ਇਹਦੀ ਉਚਾਈ ਕਿੰਨੀ ਹੈਗੀ, ਤੇ ਇਹ ਕਿੱਥੋਂ ਲੈਣਾ, ਲੋਕਲ ਬਣਵਾਉਣਾ ਜਾਂ ਤੁਸੀਂ ਵੀ ਆਨਲਾਈਨ ਮੰਗਵਾਉਣਾ ਗਾ, ਤੇ ਕਿਹਦਾ ਬਣਵਾਉਣਾ, ਲੋਹੇ ਦਾ ਬਣਵਾਉਣਾ, ਲੱਕੜ ਦਾ ਬਣਵਾਉਣਾ ਜਾਂ ਪਲਾਸਟਿਕ ਦਾ ਬਣਵਾਉਣਾ ਗਾ, ਉਹ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਹੈ ਜਿਹੜੀ ਉਹ ਅੱਜ ਵਾਲੀ ਵੀਡੀਓ 'ਚ ਦੇਵਾਂਗੇ। ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ। ਸਭ ਤੋਂ ਪਹਿਲਾਂ ਜਿਹੜਾ ਮੇਰੇ ਕੋਲ ਹੈਗਾ ਜੀ, ਇਹ ਵਾਲਾ ਹੈਗਾ ਜੀ, ਲੋਹੇ ਦਾ ਬਣਿਆ, ਐਲੂਮੀਨੀਅਮ ਦਾ ਬਣਿਆ ਹੋਇਆ ਹੈਗਾ ਇਹ, ਤੇ ਇਹ ਮੈਂਨੇ ਮੰਗਵਾਇਆ ਜੀ ਆਨਲਾਈਨ। ਆਨਲਾਈਨ ਮੰਗਵਾਇਆ ਜੀ ਮੈਂਨੇ ਇਹ Amazon ਤੋਂ। Amazon ਤੋਂ ਵਿਦ ਸ਼ਿਪਿੰਗ ਮੈਨੂੰ ਇਹ ਪੰਦਰਾਂ ਸੌ ਦਾ ਪਿਆ ਗਾ। ਅਗਰ ਤੁਸੀਂ ਲੋਕਲ ਬਣਵਾਉਣਾ ਹੈ ਜੀ ਤਾਂ ਇਹ ਲੋਕਲ ਤੁਹਾਨੂੰ ਪੰਦਰਾਂ ਸੌ ਤੋਂ ਘੱਟ ਦੇ ਵਿੱਚ ਆਰਾਮ ਨਾਲ ਮਿਲ ਜੂਗਾ। ਲੋਕਲ ਕਿਸੇ ਸ਼ਾਪ ਤੋਂ ਲੈਣਾ ਗਾ, ਕਿਉਂਕਿ ਇਹ ਮੀਨਜ਼ ਵੀ ਮਿਲ ਜਾਂਦੇ ਨੇਗੇ ਨਾਰਮਲੀ ਅਗਰ ਆਪਾਂ ਵਰਕ ਵਾਲੀਆਂ ਸ਼ਾਪਸ ਦੇ ਉੱਪਰੋਂ ਦੇਖੀਏ। ਤੇ ਇਹ ਵਾਲਾ ਜਿਹੜਾ ਐਲੂਮੀਨੀਅਮ ਦਾ ਗਾ, ਤੇ ਇਹਦੇ ਵਿੱਚ ਤੁਸੀਂ ਐਲੂਮੀਨੀਅਮ ਦਾ ਹੀ ਬਣਵਾਉਣਾ ਹੈ। ਜਿਹੜਾ ਆਪਣਾ ਹੈਂਡ ਵਰਕ ਹੁੰਦਾ ਜਿਹਦੇ ਉੱਪਰ ਆਪਾਂ ਕੱਪੜਾ ਇੱਕ ਅਲੱਗ ਤੋਂ ਲਗਾਉਂਦੇ ਹੈਗੇ, ਉਹਦੇ ਉੱਪਰ ਕੱਪੜਾ ਲਾਉਣਾ ਥੋੜ੍ਹਾ ਜਿਹਾ ਔਖਾ ਵੀ ਹੁੰਦਾ, ਇਹਦੇ ਉੱਪਰ ਕਲਿੱਪਸ ਦੇ ਨਾਲ ਲੱਗਦਾ ਕੱਪੜਾ। ਉਹ ਵਾਲਾ ਹੁੰਦਾ ਜੀ ਲੱਕੜ ਦਾ ਬਣਿਆ, ਬਟ ਆਪਣੇ ਇਹ ਵਾਲਾ ਜਿਹੜਾ ਇਹ ਤੁਸੀਂ ਐਲੂਮੀਨੀਅਮ ਦਾ ਹੀ ਬਣਵਾਉਣਾ ਗਾ। ਇਹਦੀ ਚੌੜਾਈ ਹੈਗੀ ਹੈ ਜੀ ਇਸ ਤਰ੍ਹਾਂ, ਇੱਕ ਬਾਰਾਂ ਦੇ ਵਿੱਚ ਇਹਦੇ ਇੱਕੀ ਤੋਂ ਲੈ ਕੇ ਬਾਈ ਤੱਕ ਘੇਰਾ ਜਿਹੜਾ ਉਹ ਆਰਾਮ ਨਾਲ ਲੱਗ ਜਾਂਦਾ ਗਾ। ਇਸ ਤਰ੍ਹਾਂ ਹੈਗੀ ਹੈ ਜੀ ਤੇਈ ਇੰਚ ਹੈਗੀ, ਚੌਵੀ ਇੰਚ ਮੰਨ ਕੇ ਚੱਲੋ ਇਹਦੀ ਚੌਵੀ ਇੰਚ ਹੈਗੀ। ਪਾਈਪਾਂ ਵੀ ਇੱਕ ਇੱਕ ਇੰਚ ਦੀਆਂ ਹੈਗੀਆਂ ਨੇਗੀਆਂ। ਬਾਈ ਇੱਕੀ ਇੰਚ ਦਾ ਘੇਰਾ ਇਹਦੇ 'ਚ ਇੱਕ ਵਾਰਾਂ 'ਚ ਵਧੀਆ ਲੱਗ ਜਾਂਦਾ ਜੀ। ਇਸ ਤਰ੍ਹਾਂ ਹੈਗਾ ਜੀ ਇਹ ਚੌਵੀ ਇੰਚ ਵਿਦ ਪਾਈਪਸ, ਇੱਕ ਇੱਕ ਇੰਚ ਦੀਆਂ ਜਿਹੜੀਆਂ ਦੋਨੇ ਪਾਸੇ ਪਾਈਪਸ ਨੇਗੀਆਂ ਉਹਨਾਂ ਨੂੰ ਵਿੱਚ ਜੋੜ ਕੇ ਇਹ ਚੌਵੀ ਇੰਚ ਦਾ ਬਣਦਾ। ਤੇ ਜਿਹੜੀ ਇਹਦੀ ਇਸ ਤਰ੍ਹਾਂ ਲੰਬਾਈ ਹੈ ਜੀ ਉਹ ਹੈਗੀ ਹੈ ਜੀ ਸਾਢੇ ਸੋਲਾਂ, ਉਹ ਵੀ ਪਾਈਪਾਂ ਵਿੱਚ ਜੋੜ ਕੇ। ਇੱਥੇ ਇੱਕੀ ਇੰਚ ਦੀ, ਇੱਕੀ ਇੰਚ ਦੀ ਇਹ ਤੇ ਸਾਢੇ ਚੌਦਾਂ ਜਿਹੜਾ ਉਹ ਵਿਚਲੀ ਸਾਈਡ ਤੋਂ ਆਉਂਦਾ। ਠੀਕ ਹੈ ਜੀ, ਇਹ ਇਹਦੀ ਚੌੜਾਈ ਲੰਬਾਈ ਹੈ ਜੀ ਤੇ ਆਹ ਵਾਲੀ ਇਹਦੀ ਚੌੜਾਈ ਹੈਗੀ। ਆਪਾਂ ਇਸ ਮੀਨਸ ਵੀ ਇਸ ਤਰੀਕੇ ਦੇ ਨਾਲ ਕੱਪੜਾ ਲਗਾਉਂਦੇ ਹੈਗੇ ਕਿਉਂਕਿ ਇਸ ਤਰ੍ਹਾਂ ਘੇਰਾ ਹੈ ਜਿਹੜਾ ਉਹ ਪੂਰਾ ਲੱਗ ਜਾਂਦਾ। ਤੇ ਇਹਦੀ ਚੌੜਾਈ ਲੰਬਾਈ ਹੈਗੀ ਹੈ ਜੀ ਤੇਰਾਂ, ਤੇਰਾਂ ਦੇ ਕਰੀਬ ਹੈਗੀ। ਮੈਨੇ ਇਹ ਇਹ ਐਡਜਸਟੇਬਲ ਹੈਗਾ, ਤੁਸੀਂ ਇਹਦੀ ਲੰਬਾਈ ਘਟਾ ਵਧਾ ਵੀ ਸਕਦੇ ਹੋਗੇ। ਆ ਦੇਖੋ, ਇੰਨੀ ਲੰਬਾਈ ਜਿਹੜੀ ਇਹਦੀ ਆਪਾਂ ਹੋਰ ਵਧਾ ਸਕਦੇ ਹਾਂਗੇ, ਇਹ ਐਡਜਸਟੇਬਲ ਹੈਗਾ। ਤੇ ਮੈਂਨੇ ਬੈਕ ਤੁਸੀਂ ਆਪਦੇ ਅਕੋਰਡਿੰਗ ਤੁਸੀਂ ਕਿੰਨਾ ਉੱਚਾ ਰੱਖਣਾ ਗਾ ਇਹਨੂੰ, ਉਸ ਹਿਸਾਬ ਨਾਲ ਤੁਸੀਂ ਇਹਨੂੰ ਘਟਾ ਵਧਾ ਵੀ ਸਕਦੇ ਹੋਗੇ। ਠੀਕ ਹੈ ਜੀ, ਇਹ ਵਾਲਾ ਸਟੈਂਡ ਹੈ ਜੀ ਜਿਹਦੇ ਉੱਪਰ ਮੈਂ ਵਰਕ ਕਰਦੀ ਹੈਗੀ, ਤੇ ਇਹਦੇ ਉੱਪਰ ਆਪਾਂ ਜਿਹੜਾ ਸੂਟ ਲਗਾਉਂਦੇ ਆਂਗੇ ਉਹ ਆਪਾਂ ਲਗਾਉਂਦੇ ਹਾਂ ਜੀ ਕਲਿੱਪਸ ਦੇ ਨਾਲ।
ਜਿਹੜੇ ਆਹ ਵਾਲੇ ਆਹ ਵਾਲੇ ਕਲਿੱਪਸ ਹੁੰਦੇ ਨੇਗੇ, ਇਹਨਾਂ ਦੇ ਨਾਲ ਆਪਾਂ ਇਹਦੇ ਉੱਪਰ ਜਿਹੜਾ ਉਹ ਸੂਟ ਲਗਾਉਂਦੇ ਆਂਗੇ। ਇਹ ਮੈਂਨੇ ਇੰਸਟਾਗ੍ਰਾਮ ਦੇ ਉੱਪਰ ਵੀਡੀਓ ਪਾਈ ਸੀਗੀ ਆਹ ਵਾਲੀ। ਇਹ ਐਦਾਂ ਲੱਗ ਜਾਂਦੇ ਨੇ ਜੀ ਅੰਦਰਲੀ ਸਾਈਡ, ਠੀਕ ਹੈ। ਇੱਥੇ ਆਪਾਂ ਕੱਪੜਾ ਲਗਾ ਦਿੰਦੇ ਹਾਂ ਤੇ ਕੱਪੜੇ ਦੇ ਨਾਲ ਜਦੋਂ ਆਪਾਂ ਖਿੱਚ ਕੇ ਇਹਨੂੰ ਇਸ ਤਰ੍ਹਾਂ ਜਿਹੜੇ ਉਹ ਕਲਿੱਪਸ ਲੱਗ ਜਾਂਦੇ ਨੇ ਜੀ ਸਾਰੇ ਇਹਦੇ ਉੱਪਰ, ਠੀਕ ਹੈ ਜੀ। ਤੁਹਾਨੂੰ ਮੈਂ ਅਲੱਗ ਤੋਂ ਇੱਕ ਵੀਡੀਓ ਕੱਪੜਾ ਲਾ ਕੇ ਵੀ ਦਿਖਾਉਂਗੀ ਜਦੋਂ ਮੈਂ ਇਹਦੇ ਉੱਪਰ ਕੱਪੜਾ ਲਗਾਇਆ, ਜਾਂ ਹੁਣ ਤੁਹਾਨੂੰ ਮੈਂ ਲਾ ਕੇ ਦਿਖਾ ਦਿੰਦੀ ਹੈਗੀ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹਦੇ ਉੱਪਰ ਕੱਪੜਾ ਰੱਖ ਲੈਣਾ ਗਾ ਤੇ ਇਸ ਤਰ੍ਹਾਂ ਪਹਿਲਾਂ ਆਪਾਂ ਇੱਕ ਸਾਈਡ ਤੇ ਇੱਦਾਂ ਲਗਾ ਲੈਣੇ ਆ ਤੇ ਇਸ ਤਰ੍ਹਾਂ ਆਪਾਂ ਇਹਨੂੰ ਕੱਪੜੇ ਨੂੰ ਖਿੱਚਣਾ ਗਾ। ਖਿੱਚਣਾ ਬੜੇ ਧਿਆਨ ਦੇ ਨਾਲ ਆਗਾ। ਇਸ ਤਰ੍ਹਾਂ ਖਿੱਚ ਖਿੱਚ ਕੇ ਆਪਾਂ ਸਾਰੇ ਕਲਿੱਪਸ ਨੇ ਜਿਹੜੇ ਉਹ ਲਗਾ ਲੈਣੇ ਨੇ। ਉਸੇ ਤਰ੍ਹਾਂ ਆਪਾਂ ਇੱਧਰੋਂ ਖਿੱਚ ਪਾਵਾਂਗੇ, ਉੱਧਰਲੀ ਸਾਈਡ ਲਗਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਜਿਹੜਾ ਆਪਾਂ ਇਹਦੇ ਉੱਪਰ ਕੱਪੜਾ ਲਗਾਉਣਾ ਗਾ ਖਿੱਚ ਖਿੱਚ ਕੇ ਇੱਦਾਂ, ਤਾਂ ਜੋ ਜਿਹੜਾ ਇਹ ਇੱਥੋਂ ਟਾਈਟ ਹੋ ਸਕੇ, ਠੀਕ ਹੈ ਜੀ। ਉਸੇ ਤਰ੍ਹਾਂ ਹੀ ਆਪਾਂ ਸਾਰਾ ਜਿਹੜਾ ਉਹ ਕੱਪੜਾ ਲਗਾਉਣੇ ਆਗੇ। ਕੱਪੜੇ ਨੂੰ ਟਾਈਟ ਰੱਖਣਾ ਗਾ। ਅਗਰ ਤੁਹਾਡੇ ਕੋਲ ਕੋਈ ਥੋੜ੍ਹਾ ਪਤਲਾ ਕੱਪੜਾ ਗਾ, ਫਟਣ ਦਾ ਡਰ ਆ, ਤਾਂ ਤੁਸੀਂ ਇਹਨਾਂ ਦੇ ਉੱਪਰ ਪਹਿਲਾਂ ਇੱਥੇ ਕੱਪੜਾ ਰੱਖਣਾ ਗਾ ਅਤੇ ਕਲਿੱਪ ਉਹਦੇ ਉੱਪਰ ਰੱਖਣਾ, ਕਲਿੱਪ ਉਹਦੇ ਉੱਪਰ ਲਗਾਉਣਾ। ਪਹਿਲਾਂ ਇੱਥੇ ਕੱਪੜਾ ਰੱਖਣਾ ਗਾ ਅਤੇ ਕਲਿੱਪ ਉਹਦੇ ਉੱਪਰ ਲਗਾਉਣਾ, ਤਾਂ ਜੋ ਆਹ ਵਾਲੇ ਕੱਪੜੇ ਨੂੰ ਕੋਈ ਵੀ ਡੈਮੇਜ ਨਾ ਪਹੁੰਚੇ, ਵੀ ਇਹ ਕੱਪੜਾ ਫਟੇ ਨਾ, ਠੀਕ ਹੈ ਜੀ। ਅਤੇ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਜੀ। ਤੁਸੀਂ ਲੋਕਲ ਵੀ ਬਣਵਾ ਸਕਦੇ ਹੋਗੇ। ਅਗਰ ਤੁਹਾਨੂੰ ਲਿੰਕ ਚਾਹੀਦਾ ਗਾ ਤਾਂ ਤੁਸੀਂ ਲਿੰਕ ਵੀ ਮੈਂ ਹੋ ਸਕਿਆ ਜੀ ਤੁਹਾਨੂੰ ਵੀਡੀਓ ਦੇ ਨੀਚੇ ਪਾ ਦੂੰਗੀ, ਜਾਂ ਫਿਰ ਤੁਸੀਂ Amazon ਤੋਂ ਜਾ ਕੇ ਖਰੀਦ ਸਕਦੇ ਹੋ ਜੀ। Aarri stand ਭਰ ਲਿਓ, Aarri stand ਦੇ ਵਿੱਚ ਤੁਹਾਨੂੰ ਇਹ ਵਾਲਾ ਸਟੈਂਡ ਆ ਜਿਹੜਾ ਉਹ ਆਰਾਮ ਨਾਲ ਮਿਲ ਜੂਗਾ। ਅਤੇ ਅੱਜ ਵਾਲੀ ਵੀਡੀਓ ਇੱਥੇ ਤੱਕ ਹੀ ਹੈ ਜੀ। ਅਤੇ ਹੁਣ ਨੈਕਸਟ ਵੀਡੀਓ ਆਪਾਂ ਬਣਾਵਾਂਗੇ ਜੀ ਕਿ ਸਲਵਾਰ ਦੇ ਉੱਪਰ ਵਰਕ ਕਿਵੇਂ ਕਰਦੇ ਆਂਗੇ ਆਪਾਂ। ਨੈਕਸਟ ਵੀਡੀਓ ਤੁਹਾਡੀ ਉਹ ਆਊਗੀ ਜੀ, ਸਲਵਾਰ ਦੇ ਉੱਪਰ ਵਰਕ ਕਿਵੇਂ ਕਰਨਾ ਗਾ, ਗੋਡਿਆਂ ਵਾਲੀ ਵੀ ਅਤੇ ਸਟ੍ਰੇਟ ਸਲਵਾਰ ਵੀ, ਉਹ ਦੋਨਾਂ ਦੀ ਵੀਡੀਓ ਆਪਾਂ ਇੱਕ ਵੀਡੀਓ ਦੇ ਵਿੱਚ ਹੀ ਕੰਪਲੀਟ ਕਰਾਂਗੇ। ਅਤੇ ਨੈਕਸਟ ਵੀਡੀਓ ਦੇ ਲਈ ਤੁਸੀਂ ਦੇਖਦੇ ਰਹੋ ਜੀ, ਆਪਣੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ ਜੀ ਸਾਰਿਆਂ ਦਾ।